ਵੱਡੇ ਪੰਜਾਬ ਦੇ ਦਰਦੀ ਕਾਉਣ ਵਾਲੇ ਖੇਤਰੀ ਪਾਰਟੀ ਕੋ ਹੋਣ ਵਾਲੇ ਮਨ ਨੂੰ ਇੱਕੋ ਗੱਲ ਕਹਿਣਾ ਚਾਹਣਾ ਦੂਜੇ ਤੀਜੇ ਦਿਨ ਹ ਅੰਮਰਤਪਾਲ ਦੇ ਭਾਈ ਸਾਹਿਬ ਦੇ ਖਿਲਾਫ ਬੈਠਦੇ ਦਸਕਵੀਰ ਬਾਦਲ ਦੇ ਪਰ ਤੇ ਤੂੰ ਚੌੜੇ ਕਾਲੀ ਨਾਲ ਬਚਾਉਣਾ ਤਾਂ ਧਨਵਾ ਲਾੜ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10 15000 ਜਿੰਨਾ ਆਗੂ ਹੈ ਜਿੰਨਾ ਦੇ ਸੱਤੇ ਤੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੰਦੀ ਸਿੰਘਾ ਲਈ ਇੱਕ ਮਹੀਨਾ ਦਿਨੇ ਦੇ ਵਿੱਚ ਧਰਨਾ ਲਾ ਕੇ ਦਿਖਾ ਦੇ ਤਾਂ ਤਰਾ ਕੱਖ ਵੱਜ ਜੂ ਨਹੀਂ ਡਰਾਮੇ ਕਰਨੇ ਦੂਜੇ ਤੀਜੇ ਦਿਨ ਬੰਦ ਕਰਦੇ ਪੰਜਾਬ ਦੇ ਵਿੱਚੋਂ ਅੱਜ ਦੋ ਇਕੱਠ ਹੋਏ ਨੇਗੇ ਇਸ ਮੁਖਸਰ ਦੀ ਧਰਤੀ ਤੇ ਇੱਕ ਤਾਂ ਉਹ ਇਕੱਠ ਹੋਇਆ ਜਿਹੜਾ ਕਿ ਕਾਲ ਤੱਕ ਸਾਹਮਣੇ ਨਾਲ ਮੱਥਾ ਲਾਈ ਖੜਾ ਦੂਜਾ ਕੱਠ ਉਹ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਉਹ ਕੱਠ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪਾਰਾ ਥੱਲੇ ਹਕਮ ਚਾਦਾਂਗੇ ਇੰਨਾ ਬੇਈਮਾਨਤਾ ਤਖਤ ਤਾਜ ਸਭ ਖੋ ਕੇ ਪਰਾਂ ਮਾਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਜਿੱਲੇ ਛਟਾਇਆ ਝੂਠੇ ਪਰਚੇ ਪਾਏ ਨੇ ਅੱਜ ਸੁਖਵੀਰ ਬਾਦਲ ਪੂਰੇ ਵੱਡੀਆਂ ਵੱਡੀਆਂ ਬੱਸਾਂ ਭਰ ਕੇ ਲੈ ਗਿਆ ਹੋ ਜਾਂਦੀਆਂ ਨੇ ਮਨ ਲਾਦਾ ਬੱਸਾਂ ਸ਼ਾਇਦ ਕੁਝ ਮੁੜਨੇ ਵੀ ਸ਼ੁਰੂ ਹੋ ਗਈਆਂ ਕਿਉਂਕਿ ਪੈਸਰੇ ਜੋਰ ਤੇ ਲਾਇਆ ਤੁਸੀਂ ਆਪ ਮਾਰੇ ਚੱਲ ਕੇ ਲੋਕ ਆਇਓ ਜਿਵੇਂ ਪਹਿਲਾਂ ਬਾਦਲ ਵੀ ਕਹਿੰਦੇ ਸੀ ਜੀ ਸੇਵਾ ਕਰ ਰਹੇ ਆ ਰਾਜ ਦੀ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਆ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ ਸਤਿਕਾਰਯੋਗ ਨੌਜਵਾਨ ਸਾਥੀ ਮਾਮਾ ਬਜ਼ੁਰਗ ਇਸ ਹੀ ਦਰਿ ਧਰਤੀ ਦੇ ਪਹੁੰਚੇ ਹੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪੰਜਾਬ ਦੇ ਹਾਲਾਤ ਹੋਏ ਨੇਗੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਸਾਨੂੰ ਰੋਜ਼ ਹੀ মিডিਆ ਪੁੱਛਦਾ ਰਹਿੰਦਾ ਤੁਸੀਂ ਰੋਜ਼ ਹੀ ਧਰਨੇ ਲਾਉਨੇ ਹੋ ਰੋਜ਼ ਹੀ ਮੁਜ਼ਾਰੇ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ মিডিਆ ਨੂੰ ਸਵਾਲ ਪੁੱਛਦਾ ਜਿੰਨੇ ਵੀ ਤੁਸੀਂ ਮੇਰੇ ਸਤਿਕਾਰਯੋਗ ਭਰਾ ਆਏ ਹੋ ਕੀ ਤੁਸੀਂ ਦੱਸੋ ਜਿੰਨੇ ਅਸੀਂ ਕਹਿੰਦੇ ਵੀ ਅਸੀਂ ਆਜ਼ਾਦ ਨਹੀਂ ਹੈਗੇ মিডিਆ ਆਜ਼ਾਦ ਹੈਗਾ ਜਿਸ ਤਰ੍ਹਾਂ মিডিਆ ਤੋਂ ਸਰਕਾਰਾਂ ਆਪਣੀਆਂ ਕਾਰਵਾਈਆਂ ਕਰਾਉਂਦੀਆਂ ਲੱਗੀਆਂ ਉਹ ਸਭ ਨੂੰ ਪਤਾ ਹੀ ਆ ਜਦੋਂ ਜੇਲ੍ਹਾਂ ਦੇ ਵਿੱਚ ਜਾਣੇ ਆ ਥਾਣਿਆਂ ਦੇ ਵਿੱਚ ਜਾਣੇ ਆ ਜਦੋਂ ਝੂਠੇ ਪਰਚੇ ਪਾਉਂਦੇ ਨੇ ਸਰਕਾਰਾਂ ਤਾ ਜਦੋਂ ਪ੍ਰਸ਼ਾਸਨ ਨਾਲ ਨੂੰ ਪੁੱਛਦੇ ਆ ਅਧਿਕਾਰੀਆਂ ਨੂੰ ਸਾਡਾ ਕੀ ਕਸੂਰ ਆ ਦੱਸੋ ਬਈ ਪ੍ਰਸ਼ਾਸਨ ਕਹਿੰਦਾ ਅਸੀਂ ਵੀ ਨਹੀਂ ਯਾਦ ਹੈਗੇ ਪੁਲਿਸ ਕਹਿੰਦੀ ਅਸੀਂ ਵੀ ਨਹੀਂ ਯਾਦ ਹੈਗੇ ਕਿਉਂਕਿ ਪਤਾ ਜਿੰਨਾਂ ਨੂੰ ਆਪ ਤਾਂ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ ਉਹ ਸਾਡੇ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ ਅੱਜ 50 ਦਿਨ ਦੇ ਤਕਰੀਬਨ ਤਕਰੀਬਨ ਸਰਦਾਰ ਦੀਗ ਦੀ ਡੱਲੇਵਾਲ ਸਾਹਿਬ ਨੂੰ ਮਰਨ ਬਾਅਦ ਤੋਂ ਉੱਪਰ ਬੈਠੇ ਨੂੰ ਹੋ ਗਏ ਅੱਜ ਤੱਕ ਕੋਈ ਵੀ ਜਿਹੜੀ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਜਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ 3.5 ਕਰੋੜ ਫੋਟ ਦਾ ਮਾਲਕ ਆ ਕਸ ਭਰਾਵਾ ਕਿਦਣ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ ਕਿਦਣ ਦਾ ਜਾ ਕੇ ਦਿੱਲੀ ਮੂਰੇ ਧਰਨਾ ਲਾਇਆ ਹੈ ਕਿ ਸਾਡਾ ਜਿਨ੍ਹਾਂ ਨੇ ਦੇਸ਼ ਨੂੰ ਉਜਾੜ ਕਰਵਾਇਆ 90% ਕੁਰਬਾਨੀਆਂ ਦਿੱਤੀਆਂ ਅੱਜ ਉਹ ਪੰਜਾਬ ਦਿੱਲੀ ਦੇ ਵਿੱਚ ਆ ਕੇ ਆਪਣੇ ਮੰਗਾਂ ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ ਦੱਸੇ ਦੇਵ ਪੰਜਾਬ ਦਾ ਮੁੱਖ ਮੰਤਰੀ ਜਵਾਬ ਇੱਕ ਦਿਨ ਵੀ ਕਿੱਦੇ ਪੰਜਾਬ ਦੀ ਗੱਲ ਕੀਤੀ ਹੋਵੇ ਤੀਜੇ ਦਿਨ ਕਿਤੇ ਕੇਜਰੀਵਾਲ ਨੂੰ ਛਡਾਉਣ ਲਈ ਧਰਨਾ ਲਾਉਣੇ ਜਾਂਦਾ ਜਿਵੇਂ ਸੰਜੇ ਸਿੰਘ ਨੂੰ ਤੇਰੇ ਬੂਟਾ ਮੰਗ ਲਈ ਦਿੱਲੀ ਦੇ ਵਿੱਚ ਜਾਂਦੇ ਨੇ ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ ਇਸ ਕਰਕੇ ਅੱਜ ਹਰ ਇੱਕ ਵਰਗ ਦਾ ਜਿਹੜਾ ਅੱਜ ਦੁਖੀ ਆ ਪੰਜਾਬ ਦੀ ਜਿਹੜਾ ਵੀ ਤੂੰ ਨੌਜਵਾਨ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਪੰਥ ਦੀ ਗੱਲ ਕਰਦਾ ਆਪਣੀ ਕੌਮ ਦੀ ਗੱਲ ਕਰਦਾ ਚਲ ਜੇਲ੍ਹ ਚ ਜ਼ਬਰ ਚੱਕੋ ਮਰਵਾ ਦਿੱਤਾ ਜਾਂਦਾ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਇਹ ਹਾਲਾਤਾਂ ਨੂੰ ਦੇਖਦੇ ਹੋਏ ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕਿ ਇੱਥੇ ਕੱਟ ਕੀਤਾ ਗਿਆ ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ ਸਾਡੇ ਨੌਜਵਾਲਾ ਸਾਡੇ ਨੌਜਵਾਲਾ ਵੱਲੋਂ ਸਾਡਾ ਪੂਰਨ ਸਮਰਥਨ ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਦੀ ਕਹਣ ਵਾਲੇ ਖੇਤਰੀ ਪਾਰਟੀ ਕਹਣ ਵਾਲੇ ਮਨ ਨੂੰ ਇੱਕੋ ਹੀ ਗੱਲ ਕਹਿਣਾ ਚਾਹਣਾ ਦੂਜੇ ਤੀਜੇ ਦਿਨ ਉਹ ਅੰਮਰਤਪਾਲ ਤੇ ਭਾਈ ਸਾਹਿਬ ਦੇ ਖਿਲਾਫ ਮੈਣ ਦੱਸ ਸੁਖਵੀਰ ਬੰਦ ਦੇ ਅੱਜ ਤੇਰਾ 20000 ਆਗੂ ਤਾਂ 15 ਤੋਂ 20000 ਆਗੂ ਤੇਰਾ ਹੋਣਾ ਨਹੀਂ ਬਸ 10000 ਆਗੂ ਤੇਰਾ ਪੂਰੇ ਪੰਜਾਬ ਦੇ ਵਿੱਚ ਮੈਂ ਕਹਿਣਾ ਚਾਹਣਾ ਜੇ ਤੂੰ ਆਪਣਾ ਕੱਖ ਬਚਾਉਣਾ ਚਾਹਣਾ ਤੂੰ ਰੋਜ਼ ਹੀ ਗੱਲ ਕਰਦਾ ਕਿ ਕਾਲੀਦਾਲ ਦਾ ਬੜਾ ਵੱਡਾ ਸੰਘਰਸ਼ ਰਿਹਾ ਬੜਾ ਬੜਾ ਯੋਗਦਾਨ ਪਾਇਆ ਪੰਜਾਬ ਦੇ ਸ੍ਰੀ ਮੰਦਿਆ ਸਾਡੇ ਵੀ ਦਾਦਿਆਂ ਨੇ ਜਿੱਲਾ ਕਟਿਆ ਕਾਲੀਦਾਲ ਲਈ ਯੋਗਦਾਨ ਪਾਇਆ ਪਰ ਜੇ ਤੂੰ ਚੌੜਾ ਕਾਲੀਦਾਲ ਬਚਾਉਣਾ ਤਾਂ ਧੰਮਾ ਲਾੜ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10-15 ਹਜ਼ਾਰ ਜਿੰਨਾ ਆਗੂ ਹੈ ਜਿੰਨਾਂ ਦੇ ਸਿਰ ਤੇ ਤੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੰਦੀ ਸਿੰਘਾ ਲਈ ਇੱਕ ਮਹੀਨਾ ਦਿੱਲੀ ਦੇ ਵਿੱਚ ਧਰਨਾ ਚਲਾ ਕੇ ਦਿਖਾਦੇ ਤਾਂ ਤਰਾ ਕੱਖ ਵੱਜ ਜੂ ਨਹੀਂ ਡਾਂਮੇ ਕਰਨੇ ਦੂਜੇ ਤੀਜੇ ਨੇ ਬੰਦ ਕਰਦੇ ਪੰਜਾਬ ਦੇ ਵਿੱਚੋਂ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਤੁਹਾਨੂੰ ਸਭ ਨੂੰ ਪਤਾ ਜੋ ਕੁਝ ਤੁਸੀਂ ਕਾਲ ਤਖਸ ਨੂੰ ਅੱਜ ਦੋ ਕੱਠ ਹੋਏ ਨੇਗੇ ਇਸ ਮੁਕਸਰ ਦੀ ਧਰਤੀ ਤੇ ਇੱਕ ਤਾਂ ਉਹ ਕੱਠ ਹੋਆ ਜਿਹੜਾ ਕਿ ਕਾਲ ਤਖਸ ਸਾਹਿਬ ਨਾਲ ਮੱਥਾ ਲਾਈ ਖੜਾ ਦੂਜਾ ਕੱਠ ਉਹ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਉਹ ਕੱਠ ਆਏ ਉਹ ਤੁਸੀਂ ਜਾਗਦੇ ਚੇਮੀਰਾਲੇ ਲੋਕੋ ਇਹਨਾਂ ਨੇ ਤਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਉਹ ਸੈਂਟਰ ਸਰਕਾਰ ਨਾਲ ਤੇ ਉਹ ਪੰਜਾਬ ਸਰਕਾਰ ਨਾਲ ਅਸੀਂ ਇਹਨਾਂ ਦੇ ਮੰਜੀ ਪੜੀ ਉਸ ਤਰ੍ਹਾਂ ਠੋਕਾਂਗੇ ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਪੈਰਾਂ ਥੱਲੇ ਹਾਕਮ ਚਾਦਾਂਗੇ ਇਹਨਾਂ ਬੇਈਮਾਨਾਂ ਦਾ ਤਖਤ ਤਾਜ ਸਭ ਖੋ ਕੇ ਪਰਾਂ ਮਾਰਾਂਗੇ ਜਿੰਨਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਜਿਲ੍ਹੇ ਛਟਾਇਆ ਝੂਠੇ ਪਰਚੇ ਪਾਏ ਨੇ ਮੈਨੂੰ ਮੀਡੀਆ ਜਵਾਬ ਦੇ ਦੇ ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇ ਦੇਣ ਕੀ ਤੁਹਾਡੇ ਨਾਲ ੱੱਕਾ ਹੋ ਨਹੀਂ ਰਿਹਾ ਕੀ ਤੁਹਾਡੇ ਨਾਲ ੱੱਕੇ ਨਾਲ ਆਪਣੀ ਹਕੂਮਤ ਚਾਉਂਦੇ ਨਹੀਂ ਹੈ ਮੀਡੀਆ ਦੇ ਉੱਪਰ ਜਾਂ ਪ੍ਰਸ਼ਾਸਨ ਉੱਪਰ ਜਿੰਨੇ ਵੀ ਪੁਲਿਸ ਅਧਿਕਾਰੀ ਨੇ ਮੈਨੂੰ ਉਹ ਜਵਾਬ ਦੇ ਦੇਣਾ ਐਸਐਸਪੀ ਜਵਾਬ ਦੇ ਦੇ ਡੀਐਸਪੀ ਜਵਾਬ ਦੇ ਦੇ ਜਿੱਡੇ ਵੀ ਵੱਡੇ ਅਧਿਕਾਰੀ ਨੂੰ ਵੀ ਜਵਾਬ ਦੇ ਦੇਣਾ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਲਈ ਧਰਨਾ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾ ਧਰਨੇ ਲਾਉਣ ਦੀ ਲੋੜ ਸੀ ਨਾ ਨਮੀ ਪਾਰਟੀ ਬਣਾਉਣ ਦੀ ਲੋੜ ਸੀਗੀ ਇਹਨਾਂ ਨੇ ਹਾਲਾਤਾਂ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਨੇ ਕਮਾਇਆ ਕੋਈ ਵੀ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਮੈਂ ਕੋਈ ਗੱਲ ਕਹਿਣਾ ਚਾਹਣਾ ਭਾਈ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਕੋਲੇ ਐਮਪੀ ਸਰਜੀ ਜੀ ਖਾਲਸਾ ਜੀ ਬੈਠੇ ਨੇਗੇ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿਸੇ ਪ੍ਰਕਾਰ ਕਿਸੇ ਅਧਿਕਾਰੀ ਤੋਂ ਡੰਗਣ ਤੋਂ ਗੰਦੀ ਲੋੜ ਨਹੀਂ ਤੁਸੀਂ ਗੱਲ ਆਪਾਂ ਗੱਲ ਠੰਡੀ ਨਹੀਂ ਕਰੇ ਵੀ ਕਰਨੀ ਆਪਾਂ ਗੱਲ ਆਪਣੇ ਹੱਕਾਂ ਦੀ ਹਿੱਕ ਢਾ ਕੇ ਗੱਲ ਕਰਨੀ ਆ ਕਿਉਂਕਿ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਖਾਲਸਾ ਜੀ ਨੂੰ ਸਾਫ਼ ਗੱਲ ਕਹਿਣਾ ਚਾਹੁੰਦਾ ਕੁਝ ਲੋਕਾਂ ਦੀਆਂ ਨਾਰਾਜ਼ਗੀਆਂ ਨੇ ਮੈਂ ਵੀ ਵੋਟਾਂ ਮੰਗ ਕੇ ਗਿਆ ਇੱਥੇ ਪੂਰਾ ਜ਼ੋਰ ਲਾ ਕੇ ਪਿੰਡਾਂ ਦੇ ਵਿੱਚ ਬੋਲ ਕੇ ਗਿਆ ਕਿਸੇ ਪ੍ਰਕਾਰ ਦੀ ਕੋਈ ਠੰਡੀ ਮਿੱਠੀ ਗੱਲ ਨਹੀਂ ਹੋਣੀ ਚਾਹੀਦੀ ਕਿਉਂਕਿ ਹੱਕ ਢਾ ਕੇ ਪੰਜਾਬ ਦੀ ਗੱਲ ਕਰਨੀ ਆ ਆਪਣੇ ਹੱਕਾਂ ਦੀ ਗੱਲ ਕਰਨੀ ਆ ਇਸ ਕਰਕੇ ਇੰਨੇ ਕਮਾ ਉਮੀਦਾਂ ਲੈ ਕੇ ਆਇਆ ਮੈਂ ਬੇਣਤੀਆਂ ਲੈ ਕੇ ਆਇਆ ਕਿ ਆਪਾਂ ਜਿਹੜਾ ਆਪਣੇ ਪੰਜਾਬ ਦੇ ਹੱਕ ਨੇ ਪੰਥ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ-ਪੱਲੇ ਤਾਂ ਲੀਰਾਂ ਦੀ ਖੱਤੋਂ ਨੇ ਸਭ ਖਣ ਚੁੱਕੇ ਨੇਗੇ ਹੁਣ ਥੋਡੀ ਵਾਰੀ ਆ ਤੁਸੀਂ ਕਿਵੇਂ ਪਹਰਾ ਦਿਨਾ ਸੱਚ ਤੇ ਕਿਵੇਂ ਸੱਚ ਲਈ ਲੜਨਾ ਇਹ ਥੋਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਧੀਆ ਗੱਲ ਕਹੀ ਆ ਜੀ ਦੇ ਕੋਲੇ ਆਪਣੇ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਨਿੱਜ ਪਿਆਰਾ ਜਾਂ ਕੋਈ ਪੈਸੇ ਕਮਾਉਣ ਲਈ ਜਾਂ ਆਪਣੀ ਸ਼ੌਹਰਤ ਕਮਾਉਣ ਲਈ ਆ ਰਿਹਾ ਉਹ ਇਸ ਪਾਰਟੀ ਦੇ ਵਿੱਚ ਨਾ ਆਵੇ ਕਿਉਂਕਿ ਇੱਕ ਡਾਕੇ ਲਗਨੀ ਪੈਣੀ ਆ ਪਿੱਛੇ ਜੇ ਨਾ ਕੋਈ ਐਮਐਲਏ ਨਾ ਕੋਈ ਐਮਪੀਆ ਕਰੋੜਾ ਰੁਪਿਆ ਨੌਜਵਾਨਾਂ ਦਾ ਪੰਜਾਬ ਸਰਕਾਰ ਦੇ ਨੱਕ ਦੇ ਵਿੱਚ 담 ਲਿਆਤਾ ਸੀਗਾ ਤੁਹਾਡੀ ਤਾਕਤ ਨਾਲ ਇਸ ਕਰਕੇ ਜ਼ਰੂਰਤ ਹੋਣੀ ਚਾਹੀਦੀ ਹੈ ਕੱਲਾ ਐਮਐਲਏ ਜਾਂ ਐਮਪੀ ਬਣਾਣਾ ਜ਼ਰੂਰੀ ਨਹੀਂ ਪਰ ਇਸ ਤੋਂ ਵੱਡੀ ਜ਼ਰੂਰਤ ਲੋਕਾਂ ਦੀ ਲੜ ਲਈ ਵੀ ਹੋਣੀ ਚਾਹੀਦੀ ਹੈ ਇਹ ਮੈਂ ਸਾਰੇ ਫੁੱਟੇ ਲੋਕਾਂ ਨੂੰ ਬੇਨਤੀ ਕਰਦਾ ਇਸ ਕਰਕੇ ਆਪਣੇ ਲਾਲ ਚ ਨਿੱਜੀ ਹਿੱਤ ਤਿਆ ਕੇ ਜਿਵੇਂ ਅੱਜ ਭਾਈ ਅੰਮਰਤਪਾਲ ਜੀ ਬੈਠਾ ਆਪਣੇ ਲੋਕਾਂ ਲਈ ਜੇਲ੍ਹ ਦੇ ਵਿੱਚ ਬੈਠਾ ਪਹਿਲਾ ਐਨਐਸਏ ਫਿਰ ਯੂਪੀਐਲ ਕਰ ਦਿੱਤਾ ਗਿਆ ਇਸ ਕਰਕੇ ਇਸ ਤਰ੍ਹਾਂ ਜੇਲਾ ਕਟਣ ਲਈ ਆਪਣੀ ਆਪਣੀ ਕੁਰਬਾਨੀ ਦੇਣ ਲਈ ਤਿਆਰ ਰਹੋ ਕਿਉਂਕਿ ਸਰਕਾਰਾਂ ਨੇ ਬੜਾ ਜ਼ੋਰ ਲਾਉਣਾ ਹੈ ਅੱਜ ਸੁਖਵੀਰ ਬਾਦਲ ਪੂਰੇ ਵੱਡਿਆਂ ਵੱਡਿਆਂ ਬੱਸਾਂ ਭੜਕੇ ਲਏ ਗਿਆ ਹੋ ਜਾਂਦੀਆਂ ਨੇ ਮਨ ਲਾਦਾ ਬੱਸਾਂ ਸ਼ਾਇਦ ਕੁਝ ਮੋਟਨੇ ਵੀ ਸ਼ੁਰੂ ਹੋ ਗਈਆਂ ਕਿਉਂਕਿ ਪੈਸੇ ਦੇ ਜ਼ੋਰ ਤੇ ਲਾ ਗਿਆ ਤੁਸੀਂ ਆਪ ਮਾਰੇ ਚੱਲ ਕੇ ਲੋਕ ਆਏ ਹੋ ਇਸ ਕਰਕੇ ਸਾਰਾ ਪੰਜਾਬ ਆਉਣ ਨੂੰ ਤਿਆਰ ਹੈ ਬਹੁਤ ਥਾਰੇ ਸਾਰੇ ਥਾਵਾਂ ਤੇ ਨੌਜਵਾਨ ਘੇਰੇ ਗਏ ਨੇ ਕੋਈ ਗੱਲ ਨਹੀਂ ਜਿੰਨਾ ਮਰਜ਼ੀ ਐਟੀਟਿਊਡ ਦਾ ਚੋਰਾਣਾ ਲਾ ਲਓ ਇਹ ਪੰਜਾਬ ਦੇ ਵਿੱਚ ਮੇਰੀ ਚੜ ਚੁੱਕੀ ਆ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾ ਆਊਗਾ ਨਵੀਂ ਖੇਤਰੀ ਪਾਰਟੀ ਆਊਗੀ ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਬੈਠ ਕੇ ਮੰਗਾਰੂਗੀ ਮੋਤੀ ਇੱਥੇ ਜਿਹੜਾ ਮਰਜੀ ਸੈਂਟਰ ਦੇ ਵਿੱਚ ਬੈਠਾ ਹੋਵੇ ਉਹ ਪੰਜਾਬ ਚ ਆ ਲੱਗੇ ਆਊਗਾ ਕਿਉਂਕਿ ਉੱਥੇ ਜਾਣ ਦੀ ਲੋੜ ਨਹੀਂ ਨੇ ਜੁਰਤ ਵਾਲੀ ਪਾਰਟੀ ਹੋਣੀ ਚਾਹੀਦੀ ਐ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਪਹੁੰਚਿਓ ਫੋਟੇ ਕੋਲੇ ਇਹੀ ਹੋਣਾ ਚਾਹੀਦਾ ਫੋਟੇ ਪਰ ਨਿੱਜ ਨੂੰ ਆਪਣੇ ਅਨੁਸਾਰ ਤੇ ਰੱਖ ਕੇ ਆਇਓ ਤੇ ਆਪਣਾ ਕੁਝ ਪੰਜਾਬ ਲਈ ਕਰ ਲਈ ਆਇਓ ਆਪਣੇ ਕੌਮ ਲਈ ਕੁਝ ਲਈ ਕੁਝ ਕਰ ਲਈ ਆਇਓ ਇਹ ਸੇਵਾ ਕਰ ਲਈ ਆਇਓ ਜਿਵੇਂ ਪਹਿਲਾਂ ਬਾਦਲ ਵੀ ਕਹਿੰਦੇ ਸੀ ਸੇਵਾ ਕਰ ਰਹੇ ਆਂ ਔਰ ਰਾਜ ਨਹੀਂ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਹੈ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਪੰਜਾਬ ਦੇ ਲੋਕਾਂ ਨੂੰ ਉਹਰ ਜੀ ਸੇਵਾ ਕਰਨ ਲਈ ਨਾ ਆਇਓ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਵੀ ਜਣ ਤੁਸੀਂ ਇੱਥੇ ਪਹੁੰਚਿਓ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤ